ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇੱਕ ਪਾਸੇ ਜਿੱਥੇ ਹੜ੍ਹਾਂ ਦੀ ਮਾਰ ਪੰਜਾਬ ਝੱਲ ਰਿਹਾ ਹੈ, ਤਾਂ ਉੱਥੇ ਹੀ ਇਸ ਹੜ੍ਹਾਂ ਦੀ ਮਾਰ ਦੇ ਦੌਰਾਨ ਮਦਦ ਕਰਨ ਵਾਲੇ congress ਦੇ ਬਲਾਕ ਦੇ ਜੋ ਪ੍ਰਧਾਨ ਨੇ, ਉਹਨਾਂ ਦੀ ਮੌਤ ਹੋ ਗਈ ਹੈ। ਮੌਤ ਹੋਣ ਦਾ ਕਾਰਨ ਹੈ ਉਹਨਾਂ ਉੱਪਰ ਚਲਾਈਆਂ ਗਈਆਂ ਗੋਲੀਆਂ। ਜੀ ਹਾਂ, ਪੱਟੀ ਹਲਕੇ ਦੇ ਵਿੱਚ ਇੱਕ ਬਲਾਕ ਦੇ ਪ੍ਰਧਾਨ ਦੇ ਉੱਪਰ ਸ਼ਰੇਆਮ ਗੋਲੀਆਂ ਉਸ ਸਮੇਂ ਚਲਾਈਆਂ ਗਈਆਂ ਜਦੋਂ ਉਹ ਹੜ੍ਹਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਮਦਦ ਕਰਨ ਤੋਂ ਬਾਅਦ ਆਪਣੇ ਟਰੈਕਟਰ ਤੇ ਵਾਪਸ ਆਪਣੇ ਘਰ ਆ ਰਿਹਾ ਸੀ ਤੇ ਉਸ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ, ਜਿਸ ਤੋਂ ਬਾਅਦ ਸਿਆਸਤ ਭੜਕ ਗਈ ਹੈ। rajawarring ਨੇ ਜੋ ਪ੍ਰਧਾਨ congress ਦੇ, ਉਹ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਏਰੀਏ ਦੇ ਵਿੱਚ ਪਹੁੰਚੇ, ਜਿਸ ਤੋਂ ਬਾਅਦ ਉਹਨਾਂ ਨੇ ਪਰਿਵਾਰ ਨੂੰ ਪੁੱਛਿਆ ਕਿ ਆਖਿਰਕਾਰ ਤੁਸੀਂ ਕੀ ਮੰਗ ਕਰਦੇ ਹੋ, ਜਿਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਭਖ ਗਿਆ। ਪੁਲਿਸ ਥਾਣੇ ਹੈ ਜੋ ਉਹ rajawarring ਪਹੁੰਚ ਗਏ ਤੇ ਮੰਗ ਕੀਤੀ ਜਾ ਰਹੀ ਹੈ ਕਿ ਕਾਰਵਾਈ ਕੀਤੀ ਜਾਵੇ। ਸੋ ਲਗਾਤਾਰ ਇਸ ਚੀਜ਼ ਨੂੰ ਲੈ ਕੇ ਵਿਰੋਧ congress ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਇੱਕ ਪਾਸੇ ਹੜ੍ਹਾਂ ਨਾਲ ਹਾਲਾਤ ਵਿਗੜੇ ਨੇ, ਤਾਂ ਹੜ੍ਹਾਂ ਦੇ ਦੌਰਾਨ ਵੀ ਗੁੰਡਾਗਰਦੀ ਹੈ ਜਿਹੜੀ ਉਹ ਰੁਕ ਨਹੀਂ ਰਹੀ। ਕੀ ਕੁਝ ਕਹਿਣਾ rajawarring ਦਾ, ਆਓ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਨੇ ਹਾਂ।
ਨਾਲੋਂ ਵੀ ਤੇ ਹੜ੍ਹਾਂ ਨਾਲੋਂ ਵੀ ਵੱਡਾ ਬਣਦਾ ਜਾ ਰਿਹਾ। ਕਤਲੇ ਗਾਰਤ ਸ਼ਰੇਆਮ ਪੂਰਾ ਹੜ੍ਹ ਵਰ ਵਗ ਰਿਹਾ। ਇਹ ਮੂਸੇ ਵਾਲੇ ਤੋਂ ਲੈ ਕੇ ਨੰਗਲ ਅੰਬੀਆਂ ਤੋਂ ਲੈ ਕੇ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਹ ਚਾਹੇ ਕੋਈ ਵੀਅਰ ਵੈਲ ਵਾਲਾ ਵਪਾਰੀ ਹੋਵੇ, ਤੁਹਾਨੂੰ ਪਤਾ ਜਦੋਂ ਮੈਂ ਅੰਤਮ ਸੰਸਕਾਰ ਤੇ ਗਿਆ ਵੀਅਰ ਵੈਲ ਵਾਲੇ ਹਬੋਰ ਵਾਲੇ ਉੱਪਰ, ਉਹਦਾ ਭਰਾ ਕਹਿੰਦਾ ਕਹਿੰਦਾ ਮੈਂ ਸਾਰੇ ਭਾਜੀ, ਮੈਂ ਕਿਹਾ ਗੱਲ ਕੀ ਸੀ? ਕਹਿੰਦਾ ਮੈਂ ਸਾਰੇ ਗੈਂਗਸਟਰ ਮੈਨੇਜ ਕਰ ਲਏ ਭਾਜੀ, ਜਿਹੜਾ ਪੈਸੇ ਮੰਗਦਾ ਸੀ ਮੈਂ ਉਹਨੂੰ ਦੇ ਆਉਂਦਾ ਸੀ। ਮੈਂ ਕਿਹਾ ਫੇਰ? ਕਹਿੰਦਾ ਸਾਨੂੰ ਕਹਾਣੀ ਨਹੀਂ ਪਤਾ ਲੱਗੀ ਇਹ ਹੋਇਆ ਕੀ। ਫੇਰ ਦੱਸਿਆ ਵੀ ਕਿਸੇ ਦਾ ਫੋਨ ਆਇਆ ਸੀ, ਉਹ ਕਹਿੰਦਾ ਮੈਂ ਫਲਾਨਾ ਬੋਲਦਾ। ਇਹ ਕਹਿੰਦਾ ਕੌਣ? ਮੈਂ ਜਾਣਦਾ ਨਹੀਂ ਜੀ। ਆਪਾਂ ਕਹੀ ਦਿੰਦੇ, ਮੈਂ ਤੁਹਾਨੂੰ ਕਹਾਂ ਮੈਂ ਵੜਿੰਗ ਬੋਲਦਾ, ਤੁਸੀਂ ਕਹੋਗੇ ਪਹਿਲਾਂ ਤਾਂ ਕਦੇ ਵੜਿੰਗ ਦਾ ਫੋਨ ਆਇਆ ਨਹੀਂ, ਕੌਣ? ਤੁਸੀਂ ਕਹੋਗੇ ਕਿਹੜਾ ਵੜਿੰਗ ਬਈ? ਇੰਨੇ ਚ ਹੀ ਮਾਰਤਾ। ਆਪਣੇ ਸਰਪੰਚ ਦਾ ਇਹਨਾਂ ਨਾਲ ਕੋਈ ਰੌਲਾ ਨਹੀਂ, ਰੱਪਾ ਨਹੀਂ। ਆਪਣੇ ਸਰਪੰਚ ਨੇ ਇਹ ਗੱਲ ਕਹਿਤੀ। ਮੈਂ ਹੁਣ ਜਿਹੜਾ ਮਸਲਾ ਸੁਣਿਆ ਕੋਈ ਆਪਸ ਵਿੱਚ ਪਿੰਡ 'ਚ ਜ਼ਮੀਨ ਦਾ, ਆਪਣਾ ਸਰਪੰਚ ਜਾ ਕੇ ਇਹ ਗੱਲ ਕਿਹਾ ਆ ਵੀ ਭਾਈ ਸਾਡਾ, ਉਹਦੀ ਮਾਂ ਨੂੰ ਕਿਹਾ ਆ ਵੀ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਅਸੀਂ ਜੇ ਤੁਹਾਨੂੰ ਲੱਗਦਾ ਵੀ ਹੈ ਤੇ ਸਾਡਾ ਕੋਈ ਦਖਲ ਨਹੀਂ। ਇਸ ਦੇ ਬਾਵਜੂਦ ਵੀ ਟਰੈਕਟਰ ਤੇ ਹੜ੍ਹਾਂ ਵਾਲਿਆਂ ਦੀ ਸੇਵਾ ਕਰਦਿਆਂ ਨੂੰ ਛੇ ਗੋਲੀਆਂ ਮਾਰਤੀਆਂ।
ਇਹ ਹਾਲਾਤ ਜਦੋਂ ਮਾੜੀ ਸਰਕਾਰ ਹੋਵੇ ਨਾ, ਜਦੋਂ ਮੁੱਖ ਮੰਤਰੀ ਕਮਜ਼ੋਰ ਹੋਵੇ ਤੇ ਮਾੜੀ ਹੋਵੇ ਸਰਕਾਰ ਤੇ ਪੰਜਾਬ ਦੀ ਪੁਲਿਸ ਗੋਡੇ ਟੇਕ ਦੇ, ਉਦੋਂ ਇਹ ਹਾਲਾਤ ਪੈਦਾ ਹੋ ਜਾਂਦੇ। ਔਰ ਇਹ ਕੋਈ ਕਿਸੇ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈ। ਇੱਥੇ ਤਾਂ ਜਿਹੜੇ ਲੀਡਰ ਚਾਰ ਚਾਰ ਗਨਮੈਨ ਲਈ ਫਿਰਦੇ ਆ, ਉਹ ਸੁਰੱਖਿਅਤ ਨਹੀਂ। ਉਹਨਾਂ ਨੂੰ ਟੈਲੀਫੋਨ ਆਉਂਦੇ ਵੀ ਤੁਹਾਨੂੰ ਮਾਰਨਾ ਹੋਵੇ। ਉਹਨਾਂ ਨੇ ਆਪਦੇ ਦੋ ਦੋ ਤਿੰਨ ਤਿੰਨ ਪ੍ਰਾਈਵੇਟ ਰੱਖ ਲਏ। ਇੰਨੀ ਜੁਰਤ! ਲੀਡਰ ਤੋਂ ਬੰਦਾ ਸੌ ਦੂਰ ਕੋ ਦੂਰ ਜਾਂਦਾ, ਅਗਲਾ ਕਹਿੰਦਾ ਲੈਣਾ ਕੀ ਹੈ ਇਹਦੇ ਨਾਲ ਪੰਗਾ ਲੈ ਕੇ।
ਚੁੱਪ, ਥੱਲੇ ਕਰੀ ਬਾਈ, ਥੱਲੇ ਕਰ ਲਓ ਮੈਂ।
ਤੇ ਆਮ ਬੰਦੇ ਦੇ ਕੀ ਹਾਲਾਤ ਹੈ? ਇਹ ਤਾਂ ਤੁਸੀਂ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰੋ। ਅਸੀਂ ਵੇਖੀ ਜਾਂਦੇ ਹਾਂ, ਅਸੀਂ ਰੋਜ਼ ਅਸੀਂ ਪੁਲਿਸ ਦਾ ਸਾਥ ਦਿੰਦੇ ਹਾਂ ਹਰ ਥਾਂ ਤੇ।
ਹੂੰ।
ਪਰ ਇੱਕ ਕਹਾਣੀ ਤੁਹਾਨੂੰ ਸੁਣਾਉਣਾ ਚਾਹਣਾ। ਮੋਗੇ ਮੇਰਾ ਬਲਾਕ ਪ੍ਰਧਾਨ ਮਾਰਤਾ ਉਹਨਾਂ ਨੇ, ਉਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ, ਬਾਡੀ ਖਰਾਬ ਹੋਣ ਲੱਗ ਪਈ। ਮੈਂ ਉੱਥੇ ਗਿਆ, ਮੈਨੂੰ ਡੀਜੀਪੀ ਦਾ ਫੋਨ ਆਇਆ। ਮੈਂ ਕਿਹਾ ਯਾਰ ਬਾਡੀ ਖਰਾਬ ਹੁੰਦੀ ਹੈ, ਤੁਸੀਂ ਦੇਖ ਲਓ। ਉਹ ਵਿਚਾਰੇ ਕਰਾ ਲਈ ਉਹਨਾਂ ਨੇ, ਆਈ ਲੜਦਿਆਂ ਨੂੰ ਉਹਨਾਂ ਨੂੰ
ਭਾਜੀ।
ਦੋ ਤਿੰਨ ਚਾਰ ਬੰਦੇ ਫੜੇ, ਉਹਨਾਂ ਨੂੰ ਦੋ ਤਿੰਨ ਗਨਮੈਨ ਦੇ ਤੇ ਦੋ ਉਹ ਵੀ ਟੁੱਟੇ ਭੱਜੇ ਜੇ ਦੇਤੇ, ਚਲੋ ਕੋਈ ਨਹੀਂ। ਅੱਜ ਦੋ ਸਾਲ ਹੋ ਗਏ, ਉਹਦੀ ਘਰ ਵਾਲੀ ਆਪਦਾ ਅਸਲਾ ਲਾਇਸੈਂਸ ਬਣਾਉਣ ਵਾਸਤੇ ਤਿੰਨ ਵਾਰੀ ਤਾਂ ਮੋਗੇ ਦੇ ਐਸਐਸਪੀ ਨੂੰ ਮੇਰੇ ਤੋਂ ਫੋਨ ਕਰਾਇਆ ਉਹਨੇ। ਫਿੱਟੇ ਮੂੰਹ ਇਹੋ ਜੀ ਪੁਲਿਸ ਦਾ ਤੇ ਫਿੱਟੇ ਮੂੰਹ ਇਹੋ ਜੀ ਸਰਕਾਰ ਦਾ। ਜਿਹਦਾ ਘਰ ਵਾਲਾ ਮਰ ਗਿਆ, ਉਹਦਾ ਲਾਇਸੈਂਸ ਬਣਾਉਣ ਨੂੰ ਤਿਆਰ ਨਹੀਂ ਪੁਲਿਸ, rajawarring ਦੀ ਸਿਫਾਰਿਸ਼ ਚਾਹੀਦੀ। ਸੋ ਹੈ
ਆ ਹੀ ਗਏ ਮੋਗੇ ਵਾਲੇ।
ਬੇਟਾ ਉਹਨਾਂ। ਅੱਛਾ, ਸੋ ਇਹ ਹਾਲਾਤ ਇਹ ਪੰਜਾਬ ਪੁਲਿਸ ਦੇ ਹੈ। ਹੁਣ ਤਾਂ ਪੰਜਾਬ ਪੁਲਿਸ ਜੋ ਮਰਜ਼ੀ ਜੋ ਮਰਜ਼ੀ ਕਹੋਗੇ ਉਹੀ ਗੱਲ ਮੰਨ ਲੈਣੀ ਹੈ। ਕੀ ਗਰੰਟੀ ਹੈ ਵੀ ਉਹਦੇ ਮੁੰਡੇ ਨੂੰ ਨਹੀਂ ਮਾਰਨਗੇ? ਕੀ ਗਰੰਟੀ ਹੈ ਵੀ ਉਹਦੇ ਸਮਰਥਕ ਨੂੰ ਨਹੀਂ ਮਾਰਨਗੇ? ਹੁਣ ਇਹ ਸੀਆਈਡੀ ਵਾਲੇ ਤੁਹਾਨੂੰ ਫੋਨ ਕਰਨ ਲੱਗ ਪੈਣਗੇ ਕਿਹੜੇ ਕਿਹੜੇ ਬੰਦੇ ਆਏ ਇੱਥੇ ਆਏ ਆ। ਜਿਹੜੇ ਜ਼ਿਆਦੇ ਬੋਲਣਗੇ ਉਹਨਾਂ ਨੂੰ ਉਹ ਵਰਾ ਲੈਣਗੇ ਵੀ ਤੁਸੀਂ ਨਹੀਂ ਕਰਨਾ। ਕਿਸੇ ਨੂੰ ਗੈਂਗਸਟਰ ਦਾ ਫੋਨ ਆ ਜਾਊਗਾ ਤੇ ਕੋਈ ਪੁਲਿਸ ਤੋਂ ਪ੍ਰਭਾਵਿਤ ਹੋ ਕੇ ਚਲਾ ਜਾਊ। ਸੋ ਮੈਂ ਜੀਰਾ ਸਾਹਿਬ, ਡੈਣੀ ਜੀ ਜਾਂ ਹੋਰ ਲੀਡਰ ਵੀ ਆ ਜਾਣਗੇ। ਮੈਂ ਪਹਿਲਾਂ ਪਰਿਵਾਰ ਨੂੰ ਪੁੱਛਿਆ ਸੀ, ਕਿਸੇ ਕਿਸਮ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਰਾਜਨੀਤੀ ਵਾਸਤੇ ਸਾਡੇ ਕੋਲੇ ਬਥੇਰੇ ਵੱਡੇ ਪਲੇਟਫਾਰਮ ਹੈਗੇ। ਇਹ ਕੋਈ ਪਲੇਟਫਾਰਮ ਨਹੀਂਗਾ ਵੀ ਜਿੱਥੇ ਅਸੀਂ ਰਾਜਨੀਤੀ ਕਰੀਏ। ਤੇ ਨਾਲ ਹੀ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਕੇ ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਆਂ ਕਿ ਜਿਹੜੇ ਇੱਥੋਂ ਦੇ ਤੁਸੀਂ ਉਹਨਾਂ ਸਪੋਰਟਰ ਹੈ, ਸਾਨੂੰ ਕੀ ਕਰਨਾ ਚਾਹੀਦਾ, ਸਾਨੂੰ ਕੀ ਕਰਨਾ ਚਾਹੀਦਾ। ਕਿਉਂ ਸਮਾਂ ਕਿਸੇ ਕੋਲੇ ਵੀ ਨਹੀਂ ਹੁੰਦਾ, ਸਮਾਂ ਆਪਦੇ ਵਾਸਤੇ ਕੱਢਣਾ ਪੈਂਦਾ।
ਸੋ ਮੈਂ ਜੋ ਤੁਸੀਂ ਚਾਹੋਗੇ ਜਾਂ ਪਰਿਵਾਰ ਵਾਲੇ ਚਾਹਣਗੇ, ਪਰਿਵਾਰ ਵਾਲਿਆਂ ਨੂੰ ਤਾਂ ਸਿੱਟ ਦੀ ਮੇਰੇ ਦੇਗਾ। ਉਹ ਕਹਿੰਦੇ ਸਾਡੀ ਸਿਕਿਉਰਿਟੀ ਕੀ ਹੈ, ਅਸੀਂ ਗਾਂਹ ਵਾਸਤੇ ਕਿਵੇਂ ਕੰਮ ਚੱਲੂਗਾ, ਕੋਈ ਫੜਿਆ ਕਿ ਨਹੀਂ ਫੜਿਆ, ਇਹ ਤੁਸੀਂ। ਫਿਰ ਮੈਂ ਆਖਿਆ ਵੀ ਆਪਾਂ ਜਿਹੜੇ ਸਰਪੰਚ ਸਾਹਿਬ ਦੇ ਬੇਲੀ ਮਿੱਤਰ ਹੈ, ਸੱਜਣ ਦੋਸਤ ਹੈ, ਉਹਨਾਂ ਨਾਲ ਵੀ ਗੱਲ ਕਰ ਲਈਏ ਕੋਈ ਫੈਸਲਾ ਲੈਣ ਤੋਂ ਪਹਿਲਾਂ। ਸੋ ਹੁਣ ਤੁਸੀਂ ਰਾਏ ਦੇ ਦਿਓ, ਅਸੀਂ ਹਰ ਲੜਾਈ ਲੜਨ ਲਈ ਤਿਆਰ ਹਾਂ। rajawarring ਕੋਲੇ ਪੰਜ ਮਿੰਟ ਦਾ ਵੀ ਟਾਈਮ ਹੈ ਨਹੀਂ, ਪਰ ਮੈਨੂੰ ਪੰਜ ਦਿਨ ਵੀ ਲੜਾਈ ਲੜਨੀ ਪਈ ਤਾਂ ਮੈਂ ਲੜੂੰਗਾ, ਕਿਉਂਕਿ ਮੈਂ ਤਾਂ ਦੋ ਦੋ ਮਿੰਟਾਂ ਬਾਅਦ ਇੱਧਰ ਇੱਧਰ ਹੜ੍ਹ ਵੀ ਹੈ। ਫੈਸਲਾ ਤੁਹਾਡਾ ਹੈ, ਆਪਦੇ ਵਾਸਤੇ ਟਾਈਮ ਕੱਢਣਾ ਪੈਂਦਾ। ਜੋ ਤੁਹਾਡਾ ਲੋਕਾਂ ਦਾ ਫੈਸਲਾ ਹੈ ਕਿ ਆਪਾਂ ਨੂੰ ਓਨਾ ਚਿਰ ਧਰਨੇ ਤੇ ਬਹਿਣਾ ਚਾਹੀਦਾ ਜਿੰਨਾ ਚਿਰ ਸਾਰਿਆਂ ਨੂੰ ਫੜ ਨਹੀਂ ਲਿਆ ਜਾਂਦਾ, ਕਿਉਂਕਿ ਪੁਲਿਸ ਦਾ ਇੱਕ ਹੀ ਹੁੰਦਾ ਵੀ ਅੰਤਿਮ ਸੰਸਕਾਰ ਹੋ ਜੇ, ਉਦੋਂ ਬਾਅਦ ਇਹਨਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਹ ਦੱਸ ਦੂਗਾ ਮੁੰਡਾ। ਤੇਰੇ ਫਾਦਰ ਸੀ, ਇਹਦੇ ਸਕੇ ਮਾਸੜ ਸੀ ਮੋਗੇ ਵਾਲਾ ਪ੍ਰਧਾਨ ਆ ਖੜਾ ਤੁਹਾਡੇ ਕੋਲੇ, ਇਹ ਕੱਥ ਕਥ ਨਹੀਂ ਦੱਸ ਦੂਗਾ ਵੀ ਬਾਅਦ ਚ ਕੀ ਹੁੰਦਾ। ਜਿਹੜੀ ਅੱਜ ਗੱਲ ਆ ਉਹ ਕੱਲ ਨਹੀਂ ਹੈ।
ਹਜੇ ਤੱਕ ਲਾਇਸੈਂਸ ਨਹੀਂ ਬਣਿਆ, ਹਜੇ ਲਾਇਸੈਂਸ ਨਹੀਂ ਬਣਿਆ ਉਹਨਾਂ ਦਾ।
ਬਈ ਆਪਦੀ ਹਿਫਾਜ਼ਤ ਵਾਸਤੇ ਲਾਇਸੈਂਸ ਵੀ ਨਹੀਂ ਬਣਾਇਆ। ਜਿਹੜਾ ਰੋਜ਼ ਜਿਹੜਾ ਤੁਹਾਡਾ ਮੰਤਰੀ ਐਮਐਲਏ ਫੋਨ ਕਰ ਦੂਗਾ, ਇਹ ਬਾਰਾਂ ਬਣਾ ਦੇਣਗੇ।
ਚਾਰ ਫੋਨ ਹਟੇ ਆ ਤੇ ਕੇਸ 'ਚ ਗਵਾਹੀ ਨਹੀਂ ਦੇਣ ਜਾਣਾ ਨਹੀਂ ਆਉਣਾ।
ਸੋ ਇਹ ਹਾਲਾਤ ਹੈ। ਇੱਥੇ ਵੀ ਆਪਦੇ ਮੈਂਬਰ ਬਣਾਇਓ ਕਰਦੇ ਬਈ ਜਿਹੜੇ ਉੱਥੇ ਸੀਗੇ। ਸੋ ਮੇਰੀ ਇਹ ਬੇਨਤੀ ਹੈ, ਇਹਦੇ ਤੇ ਗੌਰ ਫਰਮਾ ਲਓ। ਹਾਂ, ਤੁਸੀਂ ਕਾਇਮ ਰਹੋਗੇ ਤਾਂ ਸਾਰੇ ਮਸਲੇ ਹੱਲ ਹੋ ਜਾਣਗੇ। ਇਹ ਵਾਰੀ ਆਪੋ ਆਪਣੀ, ਇਹ ਤਾਂ ਕਦੇ ਤੁਹਾਡੀ ਵੀ ਆ ਸਕਦੀ ਹੈ, ਫਿਰ ਕੋਈ ਕਿਸੇ ਨੇ ਨਹੀਂ ਕਿਸੇ ਦੇ ਨਾਲ ਖੜਨਾ।
ਸਾਰਾ ਇਲਾਕੇ ਸਹਿਮਿਆ ਪਿਆ ਜੀ।
ਇਹ ਤਾਂ ਜਾਣ ਕੇ ਮਾਰਦੇ ਆ। ਦੱਸੋ ਯਾਰ, ਮਾਰ ਕੇ ਕਦੇ ਜਿਹੜਾ ਬੰਦਾ ਕੁਦਰਤੀ ਮਰਡਰ ਹੋ ਜੇ ਉਹ ਭੱਜ ਜਾਂਦਾ ਤੇ ਦੱਸਦਾ ਨਹੀਂ, ਇਹ ਤਾਂ ਮਾਰ ਕੇ ਕਹਿੰਦੇ ਆਲਾ ਵੀ ਮੈਂ ਮਾਰਿਆ।
ਸਾਡੇ ਏਰੀਏ ਦੇ ਤੇ ਕਈ ਵਪਾਰੀ ਇੱਥੋਂ ਛੱਡ ਕੇ ਚਲੇ ਗਏ ਤੇ।
ਬਿਲਕੁਲ ਜੀ, ਸਹੀ ਗੱਲ ਹੈ ਜੀ, ਜ਼ਿੰਮੇਵਾਰੀ ਲੈਣ ਦੇ।
ਵਪਾਰੀ ਨਹੀਂ, ਪੰਜਾਬ ਦੇ ਅੰਦਰ ਕੋਈ ਵਪਾਰ ਨਹੀਂ ਲਾ ਰਿਹਾ। ਇਹ bhagwantmann ਦੀ ਸਰਕਾਰ ਹੈ, ਗ੍ਰਹਿ ਮੰਤਰੀ ਦੀ। ਕੋਈ ਬਿਜ਼ਨਸ ਨਹੀਂ ਕਰਨਾ ਚਾਹੁੰਦਾ। ਫੈਕਟਰੀ ਅਗਲਾ ਕਹਿੰਦਾ ਮਹਾਰਾਸ਼ਟਰ ਚ ਲਾਵਾਂਗੇ। ਯੂਪੀ ਦਾ ਮੁੱਖ ਮੰਤਰੀ ਲੁਧਿਆਣੇ ਆਉਂਦਾ, ਮੱਧ ਪ੍ਰਦੇਸ਼ ਦਾ ਆਉਂਦਾ, ਕਰੋੜਾਂ ਦਾ ਕਾਰੋਬਾਰ ਲੈ ਕੇ ਚਲਾ ਜਾਂਦਾ ਉੱਥੇ। ਕਿਉਂ? ਉਹ ਕਹਿੰਦੇ ਯਾਰ ਮਰੂਗਾ ਕੌਣ, ਇੱਕ ਫਿਰੌਤੀ ਦਿਓ, ਇੱਕ ਸਰਕਾਰ ਕੋਲੇ ਕੁਝ ਹੈ ਨਹੀਂ, ਇੱਕ ਮਰਨਾ ਕਿਉਂ ਹੈ? ਪੰਜਾਬ ਦਾ ਕੀ ਹਾਲ ਹੋਊਗਾ ਜਨਾਬ? ਇੱਕ ਫੈਕਟਰੀ ਨਹੀਂ ਲੱਗੀ ਸਾਢੇ ਤਿੰਨ ਸਾਲਾਂ 'ਚ। ਫੈਕਟਰੀ ਲੱਗੂਗੀ, ਟਰੱਕ ਆਉਣਗੇ, ਢਾਬੇ ਚੱਲਣਗੇ, ਮੁੰਡੇ ਲੱਗਣਗੇ, ਚਾਹੇ ਛੋਟੀ ਲੱਗੇ ਚਾਹੇ ਵੱਡੀ, ਇੱਕ ਨਵੀਂ ਨਹੀਂ ਲੱਗੀ। ਤੁਹਾਡੇ ਕੋਈ ਲੱਗੀ ਹੈ ਤਾਂ ਦੱਸ ਦਿਓ, ਤਰਨਤਾਰਨ 'ਚ ਵੱਡਾ ਕਾਰਖਾਨਾ ਲਾਇਆ ਕਿਸੇ।
ਸਾਡੇ ਸੈਲਰ ਲਾਏ ਤੇ ਤੇਈ ਸੌ ਵਾਲਾ ਝੋਨਾ।
ਸੋ congress ਆਪਣੇ ਬਲਾਕ ਦੇ ਪ੍ਰਧਾਨ ਦੇ ਇਸ ਘਟਨਾ ਨੂੰ ਲੈ ਕੇ, ਉਹਨਾਂ ਦੀ ਮੌਤ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੈ ਜਿਹੜੇ ਉਹ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ ਕਰ ਰਹੀ ਹੈ ਤੇ ਮੰਗ ਕਰ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਨਾਲ ਨਾਲ ਪੰਜਾਬ ਸਰਕਾਰ ਦੀ ਇਸ ਕਾਰਗੁਜ਼ਾਰੀ ਦੇ ਉੱਪਰ ਸਵਾਲ ਵੀ ਚੁੱਕੇ ਜਾ ਰਹੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।